ਸਵਾਗਤ ਆ ਕਿਸਾਨ ਵੀਰੋ ਤੁਹਾਡਾ YouTube channel Mani dairy farm ਦੇ ਵਿੱਚ। ਹਾਂਜੀ, ਅੱਜ ਵੀਡੀਓ ਬਣਾ ਰਹੇ ਹਾਂ ਪਿੰਡ ਘੁਨਸ, ਜ਼ਿਲਾ ਬਰਨਾਲਾ, ਤਹਿਸੀਲ ਤਪਾ। ਦੋਸਤੋ, ਪਹਿਲਾਂ ਤਾਂ ਮੈਂ ਸਾਰਿਆਂ ਵੀਰਾਂ ਤੋਂ ਹੱਥ ਜੋੜ ਕੇ ਮਾਫੀ ਚਾਹੁੰਦਾ ਜੀ, ਕਿਉਂਕਿ ਕੁਛ ਕੁ ਦਿਨਾਂ ਤੋਂ ਆਪਣੇ ਚੈਨਲ ਤੇ ਵੀਡੀਓ ਨਹੀਂ ਆ ਰਹੀ ਸੀ, ਕਿਉਂਕਿ ਤਬੀਅਤ ਬਹੁਤ ਜ਼ਿਆਦਾ ਖਰਾਬ ਸੀ ਮੇਰੀ, ਇਸ ਕਰਕੇ ਕੋਈ ਵੀਡੀਓ ਬਣਾਈ ਨਹੀਂ ਗਈ। ਤੇ ਬਹੁਤ ਜ਼ਿਆਦਾ ਵੀਰਾਂ ਨੇ ਫੋਨ ਕੀਤੇ ਕਿ ਵੀਡੀਓ ਨਹੀਂ ਬਣਾ ਰਹੇ, ਕੀ ਗੱਲ ਹੋ ਗਈ। ਉਹਨਾਂ ਵੀਰਾਂ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਜੀ ਕਿ ਬਹੁਤ ਫੋਨ ਕੀਤੇ ਉਹਨਾਂ ਨੇ। ਤੇ ਮੈਂ ਕਿਹਾ ਚਲੋ ਅੱਜ ਵੀਰਾਂ ਵਾਸਤੇ ਵੀਡੀਓ ਬਣਾਈਏ ਕੋਈ ਜਰਸੀ ਵੈੜ ਚੰਗੀ ਦੀ। ਤੇ ਅੱਜ ਆਪਾਂ ਤੁਹਾਡੇ ਚੰਗੀ ਇੱਕ ਜਰਸੀ ਵੈੜ ਲੈ ਕੇ ਆਏ ਦੂਜੇ ਸੂਏ, ਤੇ ਵੀਡੀਓ ਨੂੰ ਐਂਡ ਤੱਕ ਦੇਖਿਆ ਜੇ।
ਜਿਹੜੇ ਵੀਰ ਨੂੰ ਪਸੰਦ ਆ ਜੂਗੀ ਇੱਥੇ ਆ ਕੇ ਆਪਦੀ ਤਸੱਲੀ ਦੇ ਨਾਲ ਖਰੀਦ ਲਿਆ ਜੇ। ਨੰਬਰ ਬਾਈ ਦਾ ਵੀਡੀਓ ਦੇ ਐਂਡ ਤੇ ਸਕਰੀਨ ਦੇ ਉੱਪਰ ਚੱਲੂਗਾ ਜੀ।
ਹਾਂਜੀ, ਦੂਜਾ ਸੂਆ, ਚਾਰ ਦੰਦ ਵੈੜ ਆ ਜੀ, 2 ਤੋਂ 3 ਦਿਨ ਹਜੇ ਸੂਣ ਵਿੱਚ ਕੱਚੀ ਹੈ ਜੀ। ਪਹਿਲੇ ਸੂਏ ਵੀਰ ਕਹਿੰਦਾ ਆਪਣੇ ਘਰੇ ਵੈੜ ਨੇ ਨਾਰਮਲ 11 ਲੀਟਰ ਦੁੱਧ ਖੁੱਲ੍ਹਾ ਚਵਾਇਆ ਜੀ। ਐਤਕੀ ਬਾਈ ਕਹਿੰਦਾ 12 ਲੀਟਰ ਦੁੱਧ ਖੁੱਲ੍ਹਾ ਚਵਾ ਦੂਗੀ ਜੀ ਵੈੜ, ਕਿਉਂਕਿ ਕੱਦ ਸੋਹਣਾ ਵੈੜ ਦਾ ਤੇ ਪਿਓਰ ਜਰਸੀ ਆ, ਚਾਰੇ ਥਣਾਂ ਸਾਈਜ਼ ਸੋਹਣਾ ਜੀ। ਦੰਦੋਂ ਚਾਰ ਦੰਦ ਆ ਜੀ। ਹਵਾਨੇ 'ਚ ਕਾਫੀ ਵਾਲ ਢਿੱਲਾਂ ਪਈਆਂ, ਬਾਈ ਕਹਿੰਦਾ ਮੌਕੇ ਤੇ ਹਵਾਨਾ ਤਿਆਰ ਕਰਦੀ ਹੈ ਵੈੜ। ਆ ਥਣਾਂ ਸਾਈਜ਼ ਜੀ ਚੈੱਕ ਕਰ ਸਕਦੇ ਆ, ਚਾਰੇ ਥਣਾਂ ਸਾਈਜ਼ ਸੋਹਣਾ ਵਾ, ਭੋਰਾ ਥਣਾਂ ਫੋੜ ਛਾਂਗਣੀ, ਫੁੱਲ ਗੈਪ ਤੇ ਚਾਰੇ ਥਣ ਲੱਗੇ ਹੋਏ ਕੱਲੇ ਕੱਲੇ ਨਿਖਰਵੇਂ। ਹਵਾਨੇ 'ਚ ਜੇ ਕਾਫੀ ਵਾਲ ਢਿੱਲਾਂ ਪਈਆਂ, ਵੱਛੀ ਨੇ ਵਾਲ ਢਿੱਲਾਂ ਕੱਢ ਕੇ ਹਵਾਨਾ ਟਾਈਟ ਕਰਕੇ ਤੇ ਫੇਰ ਸੂਣਾ ਜੀ। ਤੇ ਬਾਈ ਨੇ ਵੱਛੀ ਦਾ ਪ੍ਰਾਈਜ਼ ਰੱਖਿਆ ਹੋਇਆ 27,000 ਰੁਪਈਆ, ਉਹ 'ਚ ਬਾਈ ਕਹਿੰਦਾ ਮਾਣ ਤਾਨ ਕਰ ਦਾਂਗੇ ਜੀ ਮੌਕੇ ਤੇ। ਜਿਹੜੇ ਵੀਰ ਨੂੰ ਪਸੰਦ ਆ ਜੂਗੀ ਜੀ, ਨੰਬਰ ਬਾਈ ਦਾ ਸਕਰੀਨ ਤੇ ਚੱਲੂਗਾ, ਤੁਸੀਂ ਗੱਲਬਾਤ ਕਰ ਲਿਓ, ਠੀਕ ਹੈ ਜੀ। ਧੰਨਵਾਦ ਜੀ ਸਾਰਿਆਂ ਦਾ।